ਮੇਰਾ ਨਾਮ ਡਾਕਟਰ ਸਚਿਨ ਗੁਪਤਾ ਹੈ।
ਸਚਿਨ ਗੁਪਤਾ ਜੀ, ਕੈਂਸਰ ਕਿਉਂ ਹੁੰਦਾ ਹੈ?
ਸੋ ਕੈਂਸਰ ਦੇ ਬਹੁਤ ਸਾਰੇ ਕਾਰਨ ਹੈ। ਉਹਨਾਂ ਚੋਂ ਇੱਕ ਸਭ ਤੋਂ ਇੰਪੋਰਟੈਂਟ ਅਤੇ ਪ੍ਰਮੁੱਖ ਜਿਹੜਾ ਕਾਰਨ ਹੈ, ਉਹ ਹੈਗਾ ਲਾਈਫ ਸਟਾਈਲ, ਜਿਹੜਾ ਅੱਜ ਦੀ ਡੇਟ 'ਚ ਜਿਹੜਾ ਖਾਣਾ ਪੀਣਾ ਆਪਣਾ ਬਹੁਤ ਖਰਾਬ ਹੋ ਰੱਖਿਆ ਅਤੇ ਐਕਸਰਸਾਈਜ਼ ਦੀ ਕਮੀ ਹੈ, ਸਟਰੈਸ ਜ਼ਿਆਦਾ ਹੈ, ਮੋਟਾਪਾ ਜ਼ਿਆਦਾ ਹੈ ਅਤੇ ਸਮੋਕਿੰਗ, ਤੰਬਾਕੂ ਦਾ ਇਸਤੇਮਾਲ, ਇਹ ਪ੍ਰਮੁੱਖ ਕਾਰਨ ਹੈਗੇ ਇਸਦੇ। ਅਤੇ ਕਈ ਚੀਜ਼ਾਂ ਜਿਹੜੀਆਂ ਹੈ ਆਪਾਂ ਜ਼ਰੂਰਤ ਤੋਂ ਜ਼ਿਆਦਾ ਕਰ ਰਹੇ ਹਾਂ, ਜ਼ਰੂਰਤ ਤੋਂ ਜ਼ਿਆਦਾ ਖਾ ਰਹੇ ਹਾਂ, ਜ਼ਿਆਦਾ ਚਰਬੀ, ਜ਼ਿਆਦਾ ਮਿੱਠਾ, ਇਹ ਚੀਜ਼ਾਂ ਅੰਦਰ ਜਾ ਕੇ ਆਪਣੇ ਸਰੀਰ ਦੀ ਜਿਹੜੀ ਮੈਟਾਬੋਲਿਜ਼ਮ ਹੈ ਉਹ ਖਰਾਬ ਕਰਦੀਆਂ। ਅਤੇ ਇਸ ਤੋਂ ਇਲਾਵਾ ਇੱਕ ਹੋਰ ਪ੍ਰਮੁੱਖ ਕਾਰਨ ਹੈ ਜਿਹੜਾ ਕਿ ਕੈਮੀਕਲ ਦਾ ਇਸਤੇਮਾਲ ਹੋਣਾ। ਆਪਣੇ ਖਾਣੇ 'ਚ ਬਹੁਤ ਜ਼ਿਆਦਾ ਕੈਮੀਕਲ ਹੈ। ਅੱਜ ਕੱਲ੍ਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਖੇਤੀ 'ਚ ਬਹੁਤ ਜ਼ਿਆਦਾ ਜਿਹੜੇ ਫਰਟੀਲਾਈਜ਼ਰਸ, ਇਨਸੈਕਟੀਸਾਈਡਸ, ਪੈਸਟੀਸਾਈਡਸ, ਇਹ ਚੀਜ਼ਾਂ ਦੀ ਵਰਤੋਂ ਬਹੁਤ ਜ਼ਿਆਦਾ ਹੈ। ਇਹ ਸਾਰਾ ਆਪਣੇ ਖਾਣੇ ਦੇ ਜਿਹੜਾ ਆਪਣੀ ਮਿੱਟੀ, ਹਵਾ, ਪਾਣੀ ਸਾਰਿਆਂ ਨੂੰ ਦੂਸ਼ਿਤ ਕੀਤਾ ਹੋਇਆ ਅਤੇ ਆਪਣੇ ਸਰੀਰ 'ਚ ਆਪਣੇ ਖਾਣੇ ਦੇ ਨਾਲ ਇਹ ਜਾ ਰਿਹਾ। ਅਤੇ ਇਹ ਸਾਰੇ ਕਾਰਨ ਜਿਹੜੇ ਮਿਲ ਕੇ ਆਪਣਾ ਨੂੰ ਆਪਣੇ ਜਿਹੜੇ ਸਰੀਰ 'ਚ ਕੈਂਸਰ ਪੈਦਾ ਕਰ ਸਕਦੇ ਹੈ।
ਇਹਦੀ ਰੋਕਥਾਮ ਕੀ ਹੈ?
ਸੋ ਕੈਂਸਰ ਦੀ ਰੋਕਥਾਮ ਲਈ ਇੱਕ ਤਾਂ ਲਾਈਫ ਸਟਾਈਲ ਚੇਂਜ ਕਰਨਾ, ਆਪਾਂ ਨੂੰ ਉਨਾ ਹੀ ਮਾਤਰਾ 'ਚ ਖਾਣਾ ਖਾਣਾ ਚਾਹੀਦਾ ਜਿੰਨਾ ਆਪਣੇ ਲਈ ਜ਼ਰੂਰੀ ਹੈ, ਅਤੇ ਸਾਰੇ ਪ੍ਰੋਟੀਨ, ਫੈਟਸ, ਕਾਰਬੋਹਾਈਡਰੇਟਸ ਅਤੇ ਜਿਹੜਾ ਵਿਟਾਮਿਨ, ਮਿਨਰਲ ਹੈ, ਇਹਦਾ ਸਹੀ ਇੱਕ ਉਸ 'ਚ ਮਿਸ਼ਰਣ ਹੋਣਾ ਚਾਹੀਦਾ। ਔਰਗੈਨਿਕ ਖਾਣੇ ਵੱਲ ਆਪਾਂ ਨੂੰ ਵਧਣਾ ਚਾਹੀਦਾ ਅਤੇ ਜਿਹੜੀ ਜੈਵਿਕ ਖੇਤੀ ਹੈ ਉਸ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਅਤੇ ਘਰਾਂ 'ਚ ਕਿਚਨ ਗਾਰਡਨ ਬਣਾ ਕੇ ਜਾਂ ਔਰਗੈਨਿਕ ਆਪਾਂ ਆਪਣੀ ਔਰਗੈਨਿਕ ਫਾਰਮਿੰਗ ਖੁਦ ਦੀ ਕਰਕੇ ਅਤੇ ਆਪਣੇ ਕਿਸਾਨ ਭਾਈਆਂ ਨੂੰ ਵੀ ਆਪਾਂ ਜਾਗਰੂਕ ਕਰੀਏ ਕਿ ਔਰਗੈਨਿਕ ਵੱਲ ਆਪਣਾ ਜਿਹੜਾ ਹੈ ਉਹ ਚੇਂਜ ਕਰਨ ਖੇਤੀ ਨੂੰ। ਅਤੇ ਸਟਰੈਸ ਨੂੰ ਮੈਨੇਜ ਕਰਨਾ, ਸਟਰੈਸ ਮੈਨੇਜ ਕਰਨਾ ਬਹੁਤ ਜ਼ਰੂਰੀ ਹੈ। ਸੋ ਸਟਰੈਸ ਦੇ ਕਾਰਨ ਹੀ ਜੇ ਲਗਾਤਾਰ ਜੀਵਨ 'ਚ ਸਟਰੈਸ ਰਹੇ ਤਾਂ ਉਹਦੀ ਵਜ੍ਹਾ ਨਾਲ ਵੀ ਆਪਣੀ ਮੈਟਾਬੋਲਿਜ਼ਮ 'ਚ ਆਪਣੇ ਅੰਦਰ ਹਾਰਮੋਨਲ ਚੇਂਜਿਸ ਆਉਂਦੀਆਂ, ਜਿਹਦੇ ਕਰਕੇ ਆਪਣੀ ਇਮਿਊਨਿਟੀ ਘੱਟ ਜਾਂਦੀ ਹੈ, ਤਾਂ ਵੀ ਜਿਹੜੀ ਹੈ ਬਿਮਾਰੀਆਂ ਜ਼ਿਆਦਾ ਹੋ ਸਕਦੀਆਂ ਹੈ। ਅਤੇ ਕੋਈ ਵੀ ਇਹਦੇ ਲੱਛਣ ਹੋਣ ਤਾਂ ਉਹਨੂੰ ਜਲਦੀ ਆਪਾਂ ਨੂੰ ਕਾਬੂ ਕਰਨਾ ਚਾਹੀਦਾ। ਕੋਈ ਵੀ ਗੱਠ ਹੋਵੇ, ਕੋਈ ਕਿਤੋਂ ਬਲੀਡਿੰਗ ਹੋਵੇ, ਕੋਈ ਖਾਣਾ ਖਾਣ 'ਚ ਦਿੱਕਤ ਹੋਵੇ, ਆਵਾਜ਼ ਬਦਲੇ, ਵਜ਼ਨ ਘਟੇ ਅਤੇ ਇਸ ਤਰ੍ਹਾਂ ਦੇ ਕੋਈ ਵੀ ਲੱਛਣ ਹੈ ਤਾਂ ਉਸਨੂੰ ਜਲਦ ਤੋਂ ਜਲਦ ਡਾਕਟਰੀ ਜਾਂਚ ਕਰਾ ਕੇ ਆਪਾਂ ਨੂੰ ਉਸਦਾ ਜਲਦੀ ਆਪਾਂ ਨੂੰ ਕੋਸ਼ਿਸ਼ ਹੋਣੀ ਚਾਹੀਦੀ ਹੈ ਪਹਿਲੀ ਦੂਜੀ ਸਟੇਜ 'ਚ ਕੈਂਸਰ ਨੂੰ ਪਕੜ ਲਿਆ ਜਾਵੇ। ਜਿੰਨੀ ਐਡਵਾਂਸ ਸਟੇਜ ਹੋ ਜਾਂਦੀ ਹੈ, ਉਨਾ ਹੀ ਉਸਨੂੰ ਕਿਉਰ ਕਰਨਾ ਔਖਾ ਹੋ ਜਾਂਦਾ। ਸੋ ਪਹਿਲੀ ਸਟੇਜ, ਦੂਜੀ ਸਟੇਜ 'ਚ ਹੀ ਉਸਨੂੰ ਪਕੜ ਲਿੱਤਾ ਜਾਵੇ ਤਾਂ ਕਿ ਉਹਦਾ ਜਲਦੀ ਕਿਉਰ ਹੋ ਸਕੇ।
ਇਹ ਕਿਹਦੇ ਵੱਲੋਂ ਕੈਂਪ ਲਾਇਆ ਜਾ ਰਿਹਾ ਅੱਜ?
ਸੋ ਅਸੀਂ ਧੰਨਵਾਦੀ ਹਾਂ ਨਿਊ ਗਊਸ਼ਾਲਾ ਜਿਹੜੀ ਸੰਸਥਾ ਹੈ ਇੱਥੇ Samana 'ਚ, ਅਤੇ ਰਾਮ ਬੰਸਲ ਜੀ, ਸੁਦਰਸ਼ਨ ਜੀ ਅਤੇ ਸਭ ਨੇ ਆਪਣਾ ਇਹ ਔਰਗਨਾਈਜ਼ ਕੀਤਾ ਅਤੇ ਅਸੀਂ ਥੋੜ੍ਹੇ ਦਿਨ ਪਹਿਲਾਂ ਮਿਲੇ ਸੀ ਅਤੇ ਮੈਂ ਪਿੱਛੇ ਸਮਾਣੇ ਨੂੰ ਹੀ ਬਿਲੋਂਗ ਕਰਦਾ। ਮੇਰੇ ਜਿਹੜਾ ਪਰਿਵਾਰ ਹੈ, ਦਾਦਾ ਜੀ ਅਤੇ ਪੇਰੈਂਟਸ, ਮੇਰੇ ਪਿਤਾ ਜੀ, ਉਹ ਸਮਾਣੇ ਤੋਂ ਹੀ ਹੈ ਅਤੇ ਕਾਫੀ ਦੇਰ ਤੋਂ ਇੱਛਾ ਵੀ ਸੀ ਇੱਥੇ ਆ ਕੇ ਮਿਲੀਏ ਅਤੇ ਇੱਕ ਜਾਗਰੂਕਤਾ ਕਰੀਏ, ਤਾਂ ਫਿਰ ਇਹ ਮੌਕਾ ਮਿਲਿਆ, ਇਹਨਾਂ ਨੇ ਕੈਂਪ ਔਰਗਨਾਈਜ਼ ਕੀਤਾ ਕਿ ਸਮਾਣੇ ਦੇ ਲੋਕਾਂ ਨੂੰ ਆਪਾਂ ਕੈਂਸਰ ਦੇ ਬਾਰੇ ਜਾਗਰੂਕ ਕਰ ਸਕੀਏ।
ਓਕੇ।
ਮੇਰਾ ਨਾਮ ਡਾਕਟਰ ਸ਼ਵੇਤਾ ਗੁਪਤਾ।
ਹੂੰ ਹੂੰ ਇੱਕ ਗੁਪਤ ਰੋਗ ਜਿਹੜੇ ਜਿਹੜੇ ਹੁੰਦੇ ਲੇਡੀਜ਼ ਦੇ, ਠੀਕ ਹੈ ਨੀ, ਜੇ ਕੈਂਸਰ ਦਾ ਕੋਈ ਹੈਗਾ, ਕੀ ਤੁਸੀਂ ਕਹਿਣਾ ਚਾਹੁੰਦੇ ਹੋ ਕੈਂਸਰ ਬਾਰੇ ਲੇਡੀਜ਼ ਵਾਸਤੇ?
ਜੀ। ਪੰਜਾਬ ਦੇ ਵਿੱਚ ਤੇ ਆਪਣੇ ਆਲ ਓਵਰ ਇੰਡੀਆ ਦੇ ਵਿੱਚ ਜੇ ਆਪਾਂ ਲੇਡੀਜ਼ ਕੈਂਸਰ ਬਾਰੇ ਸੋਚੀਏ ਤੇ ਦੇਖੀਏ ਤਾਂ ਪਹਿਲੇ ਦੋ ਕੈਂਸਰ ਦਾ ਨਾਮ ਸਾਹਮਣੇ ਆਉਂਦਾ। ਇੱਕ ਹੈਗਾ breast cancer, breast cancer number one ਤੇ ਆਉਂਦਾ ਲੇਡੀਜ਼ ਦੇ ਵਿੱਚ। ਦੂਸਰਾ ਹੈਗਾ ਸਰਵਾਈਕਲ ਕੈਂਸਰ, ਉਹ ਬੱਚੇਦਾਨੀ ਦੇ ਮੂੰਹ ਦੇ ਕੈਂਸਰ ਨੂੰ ਆਪਾਂ ਕਹਿੰਦੇ ਆ ਸਰਵਾਈਕਲ ਕੈਂਸਰ। ਸੋ ਇਹ ਦੋ ਕੈਂਸਰ ਹੈ ਜਿਹੜੇ ਕਿ ਫੀਮੇਲਸ ਦੇ ਵਿੱਚ, ਲੇਡੀਜ਼ ਦੇ ਵਿੱਚ ਜ਼ਿਆਦਾ ਪਾਏ ਜਾਂਦੇ ਆ। ਸੋ ਪਰ ਇਹ ਦੋਨੋਂ ਹੀ ਕੈਂਸਰ ਆਪਣੀ ਜਾਗਰੂਕਤਾ ਨਾਲ, ਆਪਣੇ ਲਾਈਫ ਸਟਾਈਲ ਨੂੰ ਚੇਂਜ ਕਰਨ ਨਾਲ ਅਸੀਂ ਬਚਾ ਸਕਦੇ ਹਾਂ। ਸਰਵਾਈਕਲ ਕੈਂਸਰ ਤਾਂ ਆਪਣੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕਾਮਨ ਹੈ। ਇਹ ਕੈਂਸਰ ਇੱਕ ਇਨਫੈਕਸ਼ਨ ਤੋਂ ਹੁੰਦਾ ਹੈ। ਆਮ ਤੌਰ ਜਿਹੜੇ ਕੈਂਸਰ ਹੁੰਦੇ ਆ, ਉਹ ਜ਼ਿਆਦਾਤਰ ਜੀਨਸ ਦੇ ਵਿੱਚ ਹੁੰਦੇ ਆ, ਜਿਨ੍ਹਾਂ ਲਈ ਆਪਾਂ ਕੁਝ ਜ਼ਿਆਦਾ ਨਹੀਂ ਕਰ ਸਕਦੇ। ਬਟ ਜਿਹੜਾ ਸਰਵਾਈਕਲ ਕੈਂਸਰ ਆ, ਉਹਦੇ ਲਈ ਸਾਨੂੰ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਇਸ ਨੂੰ ਆਪਣੀ ਨੌਲੇਜ ਦੇ ਨਾਲ ਤੇ ਬਚਾ ਸਕਦੇ ਹਾਂ। ਸੋ ਸਰਵਾਈਕਲ ਕੈਂਸਰ ਦੇ ਲਈ ਸਭ ਤੋਂ ਪਹਿਲਾਂ ਤਾਂ ਇੱਕ ਚੈੱਕਅਪ ਕਰਾਉਣਾ ਚਾਹੀਦਾ। ਇਹ ਚੈੱਕਅਪ ਉਹਨਾਂ ਮਹਿਲਾਵਾਂ ਨੂੰ ਕਰਾਉਣਾ ਚਾਹੀਦਾ ਜਿਹੜੀਆਂ ਬਿਲਕੁਲ ਹੈਲਦੀ ਹਨ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ। ਉਸ ਟੈਸਟ ਦਾ ਨਾਮ ਹੈ ਪੈਪ ਸਮੀਅਰ ਟੈਸਟ। ਔਰ ਸਾਰੀਆਂ ਬੱਚੀਆਂ ਨੂੰ ਜਿਹੜੀਆਂ ਨੌ ਸਾਲ ਤੋਂ ਉੱਪਰ ਦੀ ਉਮਰ ਦੀਆਂ ਨੇ, ਉਹਨਾਂ ਨੂੰ ਇੱਕ ਵੈਕਸੀਨ ਅੱਜ ਕੱਲ੍ਹ ਅਵੇਲੇਬਲ ਹੈ ਸਰਵਾਈਕਲ ਕੈਂਸਰ ਦੇ ਲਈ, ਉਹ ਜ਼ਰੂਰ ਲਗਵਾਉਣੀ ਚਾਹੀਦੀ ਹੈ। ਜੇ ਉਹ ਚੀਜ਼ ਆਪਾਂ ਕਰ ਸਕਦੇ ਹਾਂ, ਉਹ ਇਹੀ ਹੈ ਕਿ ਆਪਾਂ ਆਪਣੇ ਆਪ ਨੂੰ ਜਾਗਰੂਕ ਰੱਖੀਏ ਕਿ ਕੋਈ ਪ੍ਰੀਵੈਂਸ਼ਨ ਲਈ ਵੈਕਸੀਨੇਸ਼ਨ ਹੈ ਤਾਂ ਆਪਾਂ ਉਸ ਨੂੰ ਜ਼ਰੂਰ ਲਗਵਾਈਏ। ਔਰ ਜਿਹੜਾ ਬ੍ਰੈਸਟ ਕੈਂਸਰ ਹੈ, ਇਹ ਵੀ ਬਹੁਤ ਜ਼ਿਆਦਾ ਕਾਮਨ ਹੈ। ਇਹਦੇ ਲਈ ਇਹ ਹੈ ਕਿ ਇੱਕ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਇਹਦੇ ਲੱਛਣ ਕੀ ਹੈ। ਜਦੋਂ ਵੀ ਆਪਾਂ ਕੋਈ ਗੱਠ ਨੋਟ ਕਰੀਏ ਬ੍ਰੈਸਟ ਦੇ ਵਿੱਚ, ਕੋਈ ਡਿਸਚਾਰਜ ਨੋਟ ਕਰੀਏ, ਬ੍ਰੈਸਟ ਦੀ ਸਾਈਜ਼ ਦਾ ਚੇਂਜ ਹੋ ਜਾਣਾ ਜਾਂ ਕੋਈ ਗੱਠ ਅੰਡਰ ਆਰਮ ਦੇ ਅੰਡਰ ਹੋ ਜਾਣਾ, ਤਾਂ ਇਸ ਤਰ੍ਹਾਂ ਦੇ ਲੱਛਣ ਹੈ, ਇਹਨਾਂ ਨੂੰ ਆਪਾਂ ਇਗਨੋਰ ਨਾ ਕਰੀਏ। ਜ਼ਿਆਦਾਤਰ ਇਹਨਾਂ ਦੇ ਵਿੱਚ ਦਰਦ ਨਹੀਂ ਹੁੰਦਾ, ਇਸ ਲਈ ਲੇਡੀਜ਼ ਇਹਨਾਂ ਨੂੰ ਇਗਨੋਰ ਕਰ ਦਿੰਦੀਆਂ ਨੇ। ਪਰ ਜਦੋਂ ਵੀ ਆਪਣੇ ਸਰੀਰ ਦੇ ਵਿੱਚ ਕੋਈ ਚੇਂਜ ਨੋਟ ਕਰੀਏ ਤਾਂ ਜਲਦੀ ਤੋਂ ਜਲਦੀ ਡਾਕਟਰੀ ਚੈੱਕਅਪ ਲਈ ਜ਼ਰੂਰ ਜਾਣਾ ਚਾਹੀਦਾ।
ਓਕੇ।